ਤੋ ਪਹਿਲਾ ਸਾਰੇ মিডিਆ ਸਾਥੀਆਂ ਦਾ ਬहोत-ਬहोत ਧੰਨਵਾਦ ਬहोत-ਬहोत शुक्रिया ਅੱਜ ਪੰਜਾਬ ਕੈਬਨਟ ਦੀ ਕਹਮ ਮੀਟਿੰਗ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਪ੍ਰੋਗਰੈਸ ਨੂੰ ਲੈ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਈ ਜਿਦੇ ਵਿੱਚ ਬहोत सारे ਮਹੱਤਵਪੂਰਨ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ ਚ ਲੈ ਗਏ ਜਿਦੇ ਵਿੱਚ ਸਭ ਤੋਂ ਪਹਿਲਾਂ ਦਾ ਪੰਜਾਬ ਮੈਨੇਜਮੈਂਟ ਐਂਡ ਟ੍ਰਾਂਸਫਰ ਮਿਊਸਪਲ ਐਕਟ 2020 ਦੀ ਧਾਰਾ 4 ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ ਮਿਊਸਪਲ ਕਮੇਟੀ ਦੀਆਂ ਜ਼ਮੀਨਾਂ ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਸਪਲ ਕਮੇਟੀ ਦੀ ਖਾਲੀ ਪਈ ਆ ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ ਅੜਿੱਕੇ ਬਣਦੇ ਸੀਗੇ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੀਸ਼ਨਾਂ ਆਉਂਦੀਆਂ ਸੀ ਉਹਦੇ ਅੰਦਰ ਵੱਡੀ ਸੋਧ ਕੀਤੀ ਗਈ ਆ ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ ਉਹ ਮਾਨਯੋਗ ਦਿੱਤੀ ਕਮਿਸ਼ਨ ਦੀ ਗਵਾਹੀ ਵਾਲੀ ਕਮੇਟੀ ਨੇ ਦਿੱਤੇ ਨੇਗੇ ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ ਪੰਜਾਬ ਮੈਨੇਜਮੈਂਟ ਆਫ ਟ੍ਰਾਂਸਫਰ ਆਫ ਪ੍ਰੋਪਰਟੇ ਬੀਸੋ ਵੀ ਦੀ ਤਾਰਾਚਾਰ ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ ਜਨਤਕ ਅਧਾਰਨ ਦੇਣੀ ਆ ਯਾਨੀ ਕਿ ਵਿਦਿਨ ਡਿਪਾਰਟਮੈਂਟ ਦੇਣੀ ਆ ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਜ ਲਈ ਦੇਣੀ ਆ ਤਾਂ ਦਿੱਪਤੀ ਕਮਿਸ਼ਨ ਸਾਹਿਬਾਨ ਦੀ ਗਵਾਹੀ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ ਜਿਹਦੇ ਵਿੱਚ ਬਹੁਤ ਸਾਰੇ ਦਮਾਂਦੇ ਹੋਣਗੇ ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਵਿਕਰੀ ਕਰਨੀ ਆ ਯਾ ਨਿਲਾਮੀ ਕਰਨੀਆਂ ਜਾਂ ਕਿਸ ਰੇਟ ਤੇ ਦੇਣੀਆਂ ਤਾਂ ਕਿ ਜਿਹੜਾ ਉਹ ਜੰਦ ਕਮ ਹੋ ਜਾਏ ਨਹੀਂ ਉਹ ਸਾਰੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਵੱਧੀ ਉਹ ਡਿਫਰੈਂਟ ਡਿਪਾਰਟਮੈਂਟ ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ ਮੇਰੇ ਯਾਦ ਆ ਮੈਂ ਆਪਣਾ ਇੱਕ ਡਿਪਾਰਟਮੈਂਟ ਦੇ ਪੁਲਿਸ ਡਿਪਾਰਟਮੈਂਟ ਨੂੰ ਟਰਾਂਸਫਰ ਕਰਨੇ ਸੀ ਕਿ ਲੈਣ ਤੇ ਘਟੋ ਘਟੋ ਸੱਤ ਅੱਠ ਡਿਪਾਰਟਮੈਂਟਾਂ ਦੇ ਅੰਦਰ ਘੁੰਮਣ ਤੋਂ ਬਾਅਦ ਫਿਰ ਜਾ ਕੇ ਆਫਟਰ 6 ਮਨਥ ਜਿਹੜੀ ਹੈ ਉਹ ਜ਼ਮੀਨ ਆਰਟ ਹੋਈ ਹੈ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਪੈਸਾ ਵੰਦਾ ਪ੍ਰਸ਼ਾਸਕੀ ਸੁਧਾਰ ਕਹਿ ਲਿਏ ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ ਸੋ ਜਿਹੜੀਆਂ ਜ਼ਮੀਨਾਂ ਵਰਤੋਜੋਗ ਹੋਣਗੀਆਂ ਉਹ ਸੈਕਟਰ ਦੇ ਅਧੀਨ ਜਿਹੜੀਆਂ ਟਰਾਂਸਫਰ ਹੋ ਜਾਣਗੀਆਂ ਇਸ ਤੋਂ ਬਨਾ ਇੱਕ ਹੋਰ ਅਹਿਮ ਫੈਸਲਾ ਜਿਹੜਾ ਕਿ ਪੰਜਾਬ ਦੇ ਅੰਦਰ ਸਾਡੇ ਲੋਕਲ ਬਾਡੀਜ਼ ਦੇ ਅੰਦਰ ਲੋਕਲ ਬਾਡੀ ਦੇ ਅੰਦਰ ਜਿਹੜੇ ਸਰਕਾਰੀ ਰਾਸਤੇ ਸੀਗੇ ਜਿਹੜੇ ਸਰਕਾਰੀ ਰਾਸਤੇ ਸੀ ਜਿਹਨੂੰ ਆਪਾਂ ਖਾਲ ਕਹਿੰਦੇ ਰਿਆਂ ਜਾਂ ਕੱਚੇ ਰਾਸਤੇ ਕਹਿ ਦਨੇ ਆ ਬਹੁਤ ਸਾਰੇ ਰਾਸਤੇ ਜਿਹੜੇ ਉਹ ਸ਼ਹਿਰਾਂ ਦੇ ਅੰਦਰ ਆ ਜਾਂਦੇ ਸੀਗੇ ਜਾਂ ਜਿਹੜੀਆਂ ਕਲੋਨੀਆਂ ਡਿਵੈਲਪ ਹੁੰਦੀਆਂ ਸੀ ਜਾਂ ਕੋਈ ਪ੍ਰੋਜੈਕਟ ਡਿਵੈਲਪ ਹੁੰਦਾ ਸੀਗਾ ਸੋ ਉਹਦੇ ਅੰਦਰ ਉਹ ਆ ਜਾਂਦੇ ਸੀ ਪਰ ਲੇਕਿਨ ਸਟੇਟ ਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਦਾ ਸੀਗਾ ਸੋ ਅਸੀਂ ਹੁਣੇ ਲੋਕਲ ਬਾਡੀ ਪੈਰਾ ਦੂਸਰੇ ਡਿਪਾਰਟਮੈਂਟ ਚ ਕੀਤਾ ਸੀਗਾ ਪਹਿਲਾਂ ਗਮਾਡਾ ਕਲਾਡਾਚ ਕੀਤਾ ਸੀਗਾ ਤੋਂ ਅੱਜ ਅਸੀਂ ਲੋਕਲ ਬਾਡੀ ਦੀਆਂ ਜਿਹੜੇ ਜ਼ਮੀਨਾਂ ਆਂ ਜਾਂਨੀਆਂ ਨੇ ਉਨਾ ਵਿੱਚ ਵੀ ਕੀਤਾਗਾ ਕਿ ਉਸ ਤੋਂ ਵੀ ਜਿਹੜੇ ਸਾਨੂੰ ਪੈਸੇ ਨੇ ਉਹ ਆਉਣਗੇ ਤਾਂ ਕਿ ਉਹ ਵੀ ਉਹਨੂੰ ਵੀ ਅਸੀਂ ਅੱਜ ਰਾਹ ਪਧਰਾ ਕੀਤਾਗਾ ਇਹਨੂੰ ਵੀ ਅੱਜ ਮਨਜ਼ੂਰੀ ਜਿਹੜੀ ਮਿਲੀ ਆ ਇਹਦੇ ਵਿੱਚ ਵੀ ਕਪੜਾ ਮੈਂ ਸਮਝਦਾ ਸੁਧਾਰ ਜਿਹੜਾ ਹੋਇਆਗਾ ਇਸ ਤੋਂ ਬਿਨਾ ਜੇ ਗੱਲ ਕਰੀਏ ਪੰਜਾਬ ਦੇ ਪਾਪਰ ਐਕਟ ਦੀ ਪਾਪਰ ਐਕਟ ਦੀ ਜਦੋਂ ਕੋਈ ਵੀ ਵਿਅਕਤੀ ਛੋਟਾ ਕਲੋਨਾਈਜ਼ਰ ਜਾਂ ਵੱਡਾ ਕਲੋਨਾਈਜ਼ਰ ਜਦੋਂ ਉਹ ਆਪਣੀ ਪ੍ਰੋਜੈਕਟ ਦੀ ਸੈਂਕਸ਼ਨ ਲੈਂਦਾ ਸੀਗਾ ਤਾਂ ਉਹਨੂੰ ਪਹਿਲੇ 5 ਸਾਲ ਲਈ ਸੈਂਕਸ਼ਨ ਮਿਲ ਜਾਂਦੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਸੈਂਕਸ਼ਨ ਸਾਲ ਬਾਅਦ ਵਾਧਦੀ ਜਾਂਦੀ ਸੀ ਵਾਧੇ ਕਰਦੇ ਸਾਲ ਕਰਦੇ ਦੋਸਤ ਹੁਣ ਅਸੀਂ ਉਹਦੇ ਚੋ ਇੱਕ ਏਕੜ ਪਿੱਛੇ 10000 ਰੁਪਏ ਦੇ ਕੇ ਅਬ ਦਾ ਟਾਈਮ ਬਦਵਾ ਲੈਂਦਾ ਸੀਗਾ ਇੱਕ ਏਕੜ ਪਿੱਛੇ 10000 ਰੁਪਏ ਹੁਣ ਅਸੀਂ ਵਨ ਟਾਈਮ ਕੀਤਾਗਾ ਕਿ ਜਿੰਨੀਆਂ ਵੀ ਪਾਪਰ ਐਕਟ ਦੇ ਅਧੀਨ ਜੇ ਕਿਸੇ ਨੇ ਐਕਸਟੈਂਸ਼ਨ ਲੈਣੀ ਆ ਤਾਂ ਉਹ 3 ਸਾਲ ਤੱਕ ਐਕਸਟੈਂਸ਼ਨ ਲੈ ਸਕਦਾਗਾ ਉਹਦੇ ਵਿੱਚ ਇੱਕ ਸ਼ਰਤ ਆ ਕਿ 25000 ਰੁਪਏ ਪ੍ਰਤੀ ਏਕੜ 25000 ਰੁਪਏ ਪ੍ਰਤੀ ਏਕੜ ਜਿਹੜਾ ਹੈਗਾ ਉਹਨੂੰ ਫੀ ਜਿਹੜੀ ਆ ਉਹ ਸਰਕਾਰ ਨੂੰ ਅਦਾ ਕਰਨੀ ਪਊਗੀ ਔਰ 3 ਸਾਲ ਲਈ ਹੋਊਗਾ ਤਾਂ ਕਿ ਉਹ ਪ੍ਰੋਜੈਕਟ ਜਿਹੜਾ ਵਿਦਨ ਟਾਈਮ ਮੁਕੰਮਲ ਹੋਵੇ ਔਰ ਲੋਕਾਂ ਨੂੰ ਖਜਲ ਖਵਾੜੇ ਦਾ ਸਾਹਮਣਾ ਨਾ ਕਰਨਾ ਪਵੇ ਨਾ ਹੀ ਛੋਟੇ ਸ਼ਹਿਰਾਂ ਦੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਕਦੇ ਸਾਲ ਸਾਲਾਂ ਦਾ ਜਿਹੜੇ ਉਹ ਪ੍ਰੋਜੈਕਟ ਲਟਕਦੇ ਰਹਿੰਦੇ ਸੀ ਔਰ ਇੱਕ ਸਾਲ-ਸਾਲ ਦੀ ਐਕਸਟੈਂਸ਼ਨ ਲੈਂਦੇ ਰਹਿੰਦੇ ਸੀ ਕਿਉਂਕਿ 10000 ਰੁਪਿਆ ਸੀ ਹੁਣ ਉਹ ਯਾਨੀ ਕਿ ਵਨ ਟਾਈਮ ਜਿਉ ਤਿੰਨ ਸਾਲ ਦੀ ਲੈਣਾ ਚਾਹੁੰਦਾ ਤਾਂ 75000 ਰੁਪਿਆ ਪਰਾਤੀ ਏਕੜ ਚਾ 10 ਏਕੜ ਦੀ ਹੋਵੇ 5 ਏਕੜ ਦੀ ਹੋਵੇ ਜਿੰਨੀ ਵੀ ਰਿਕੁਆਇਰਮੈਂਟ ਆ ਉਹਦੇ ਤਹਿਤ ਉਹ ਲੈ ਸਕਦਾ ਹੈ ਵੀ ਕਹਿਮ ਫੈਸਲਾ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਹੋਇਆ ਇਸ ਤੋਂ ਬਿਨਾ ਜਿਹੜੀ ਫਿਕਸੇਸ਼ਨ ਆਫ ਰੇਟਸ ਆਫ ਚਾਰਜੇਬਲ ਐਫ ਆਰ ਐਫ ਆਰ ਦੇ ਵਿੱਚ ਤਾਂ ਇਹ ਆਪਸ਼ਨ ਹੁੰਦੀ ਸੀ ਐਫ ਆਰ ਦੇ ਵਿੱਚ ਅਸੀਂ ਪਹਿਲਾਂ 50% ਜਿਹੜੇ ਉਹਦੇ ਚਾਰਜਸ ਹੁੰਦੇ ਸੀ ਪਹਿਲਾਂ 50% ਚਾਰਜਸ ਹੁੰਦੇ ਸੀ ਐਫ ਆਰ ਦੇ ਯਾਨੀ ਕਿ ਜੇਕਰ ਤੁਸੀਂ ਜਿਹਨੂੰ ਆਪਾਂ ਕਹਿੰਦੇ ਫਲੋਰ ਏਰੀਆ ਵਧਾਉਣਾਗਾ ਤਾਂ 50% ਜਿਹੜਾ ਆਕਸ਼ਨ ਦੇ ਚਾਰਜ ਹੁੰਦੇ ਸੀ ਉਹ ਕਿਸੇ ਨਾ ਕਿਸੇ ਕਰਕੇ ਆਕਸ਼ਨ ਜਿਹੜੀਆਂ ਸਿਰੇ ਨੇ ਚੜਦੀਆਂ ਸੀ ਉਹ ਅੱਜ ਅਸੀਂ ਘਟਾ ਕੇ 25% ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਵੱਡੀ ਰਾਹਤ ਹੋਊਗੀ ਔਰ ਜਿਹੜੀਆਂ ਸਾਡੇ ਪ੍ਰੋਜੈਕਟ ਨੇ ਉਹ ਵੀ ਸਮੇਂ ਸਿਰ ਪੂਰੇ ਹੋਣਗੇ ਇਹ ਵੀ ਇੱਕ ਵੱਡੀ ਜਿਹੜੀ ਆ ਅਮੈਂਡਮੈਂਟ ਉਹ ਇਸ ਦੇ ਵਿੱਚ ਕੀਤੀ ਗਈ ਹੈ ਇਸ ਬਿਨਾ ਪੰਜਾਬ ਦੇ ਜਿਵੇਂ ਗੱਲ ਕਰਾਂ ਪੰਜਾਬ ਦੇ सिविल हॉस्पिटल बादल जिला मुक्सर सिविल हॉस्पिटल खड़ूर साहब जिला तरनतारन सीएससी जरानाबाद जिला फाजिल्का टर्शियरी केयर सेंटर फाजिल्का ਨੂੰ ਅਸੀਂ ਸਾਰੇ ਇਹਨਾਂ ਜਿਹੜੇ ਸਾਡੇ ਸੈਂਟਰ ਵਿੱਚ ਸਿਵਲ ਹਸਪੀਟਲ ਲਗੇ ਇਹਨਾਂ ਸਾਰਿਆਂ ਨੂੰ ਬਾਬਾ ਫਰੀਦ ਯੂਨੀਵਰਸਿਟੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਦੇ ਅਧੀਨ ਜਿਹੜਾ ਟ੍ਰਾਂਸਫਰ ਕੀਤਾਗਾ ਇਹ ਟੋਟਲ 4 ਨੇ ਮੁਕਸਰ ਖੜੂਰ ਸਾਹਿਬ ਜਿਹੜਾ ਜਲਾਲਾਬਾਦ ਤੇ ਫਾਦਰ ਕਾ ਇਹ ਚਾਰ ਜਿਹੜੇ ਸੈਂਟਰ ਨੇਗੇ ਇਹ ਅਸੀਂ ਬਾਬਾ ਫਰੀਦ ਦੇ ਅੰਦਰ ਜਿਹੜੇ ਉਹਨਾਂ ਨੂੰ ਉਹਨਾਂ ਦੀ ਜੂਰਡਿਕਸ਼ਨ ਜਿਹੜੀ ਉਹਦੇ ਅੰਦਰ ਲਿਆਂਦੀ ਆ ਤਾਂ ਕਿ ਲੋਕਾਂ ਦਾ ਅੱਛਾ ਇਲਾਜ ਹੋ ਸਕੇ ਪਹਿਲਾਂ ਕਿਸ ਦੇ ਅੰਦਰ ਸੀ ਸੀ ਪਹਿਲਾਂ ਪੰਜਾਬ ਸਰਕਾਰ ਦੇ ਅੰਦਰ ਸੀ ਇਸ ਬਿਨਾ ਸੀਐਮ ਯੋਗਸ਼ਾਲਾ ਸੀਐਮ ਯੋਗਸ਼ਾਲਾ ਦੇ ਅੰਦਰ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਇਹ ਪੰਜਾਬ ਦਾ ਚੱਲ ਰਿਹਾ ਜਿਦੇ ਵਿੱਚ ਪਹਿਲਾਂ ਹੀ 635 635 ਯੋਗਾ ਟ੍ਰੇਨਰ ਜਿਹੜੇ ਨੇਗੇ ਉਹ ਪੰਜਾਬ ਦੇ ਡਿਫਰੈਂਟ ਸ਼ਹਿਰਾਂ ਦੇ ਅੰਦਰ ਯੋਗਾ ਲੋਕਾਂ ਨੂੰ ਕਰਾਉਣੇ ਹੋ ਤੰਦਰੁਸਤ ਰੱਖ ਰਹੇ ਨੇ ਕਿ ਸੋਦੇ ਅੰਦਰ ਅੱਜ ਅਸੀਂ ਇੱਕ 1000 ਹੋਰ 1000 ਹੋਰ ਯੋਗਾ ਟ੍ਰੇਨਰ ਜਿਹੜਾ ਰੱਖਣ ਦਾ ਫੈਸਲਾ ਕੀਤਾਗਾ ਪਹਿਲੇ ਪਹਿਲਾਂ ਉਹਨਾਂ ਨੂੰ ਅਸੀਂ 8 ਮਹੀਨੇ ਦੀ ਫੀਲਡ ਟ੍ਰੇਨਿੰਗ ਦੇਵਾਂਗੇ ਪਹਿਲਾਂ ਉਹਨਾਂ ਦੇ ਸਿਲੈਕਸ਼ਨ ਦੀ ਪ੍ਰਕਿਰਿਆ ਹੋਣ ਤੋਂ ਬਾਅਦ 8 ਮਹੀਨੇ ਦੀ ਜਿਹੜੀ ਆ ਫੀਲਡ ਟ੍ਰੇਨਿੰਗ ਹੋਊਗੀ ਉਸ ਉਸ ਫੀਲਡ ਟ੍ਰੇਨਿੰਗ ਦੌਰਾਨ 8000 ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਬੋਨਸ ਦਿੱਤਾ ਜਾਊਗਾ ਤੇ ਜਦੋਂ ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਉਹਨਾਂ ਨੂੰ 25000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਊਗੀ ਸੋ ਇਹਦੇ ਨਾਲ ਮੈਂ ਸਮਝਦਾ ਸੀ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਤੰਦਰੁਸਤ ਰੱਖਣ ਦੇ ਲਈ ਯੋਗਾ ਕਰਵਾਉਣ ਦੇ ਲਈ ਜਿਹੜੀ ਸੀਐਮ ਯੋਗਸ਼ਾਲਾਗਾ ਉਹਦੇ ਅਧੀਨ 1000 ਹੋਰ ਪੋਸਟਾਂ ਦੇ ਮੈਂ ਕਹਲਾਂ ਤਾਂ ਅੱਜ ਉਹ ਅਲਾਊ ਹੋਣ ਲੱਗੀਆਂ ਇਸ ਤੋਂ ਇਲਾਵਾ ਪੰਜਾਬ ਸਿਵਲ ਸਰਵਿਸ ਪੰਜਾਬ ਸਿਵਲ ਸਰਵਿਸ ਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ ਜਦੋਂ ਐਡਵਰਟਾਈਜ਼ਮੈਂਟ ਹੁੰਦੀ ਸੀਗੀ ਜਿਸ ਦਿਨ ਐਡਵਰਟਾਈਜ਼ਮੈਂਟ ਹੁੰਦੀ ਸੀਗੀ ਉਸ ਦਿਨ ਮਿਨੀਮਮ ਕੁਆਲਿਫੀਕੇਸ਼ਨ ਵਿਅਕਤੀ ਕੋਲੇ ਹੈ ਸੀ ਜਾਂ ਨਹੀਂ ਸੀ ਇੱਕ ਬਹੁਤ ਵੱਡਾ ਸਵਾਲ ਸੀ ਉਹ ਡਿਫਰੈਂਟ ਲੋਕ ਜਿਹੜੇ ਨੇ ਉਹ ਹਾਈ ਕੋਰਟ ਸੁਪਰੀਮ ਕੋਰਟ ਜਾਂਦੇ ਸੀਗੇ ਉਹਦੇ ਵਿੱਚ ਬਹੁਤ ਸਾਰੇ ਜਜਮੈਂਟ ਆ ਜਾਂ ਲਗੀਆਂ ਅੱਜ ਅਸੀਂ ਇਹ ਫੈਸਲਾ ਕੀਤਾਗਾ ਕਿ ਜਿੱਦਣ ਲਾਸਟ ਡੇਟ ਲਾਸਟ ਡੇਟ ਹੋਊਗੀ ਮਤਲਬ ਕਿ ਆਪਣੀ ਐਪਲੀਕੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੋਊਗੀ ਕੈਂਡੀਡੇਟ ਕੋਲੇ ਉਸ ਦਿਨ ਉਸ ਦਿਨ ਤੱਕ ਉਹਦੇ ਕੋਲੇ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਰਿਕੁਆਇਰਡ ਆ ਐਸ ਪਰ ਪੋਸਟ ਐਸ ਪਰ ਜਿਹੜੀ ਵੀ ਕੋਈ ਰਿਕਰੂਟਮੈਂਟ ਆ ਉਹ ਜਿਹੜੀ ਆ ਲਾਸਟ ਡੇਟ ਤੱਕ ਮੰਨ ਲਓ 4 ਵਜੇ ਅੱਜ ਫਾਈਨਲ ਹੋਣਾਗਾ 4 ਵਜੇ ਤੋਂ ਪਹਿਲਾਂ ਪਹਿਲਾਂ ਉਹਦੇ ਕੋਲੇ ਉਹ ਫਾਈਨਲ ਡਿਗਰੀ ਜਿਹੜੀ ਆ ਜੇ ਮੈਂ ਗੱਲ ਕਰਾਂ ਕਿਸੇ ਦੀ ਗ੍ਰੈਜੂਏਸ਼ਨ ਆ ਤਾਂ ਗ੍ਰੈਜੂਏਸ਼ਨ ਦੀ ਡਿਗਰੀ ਜੇ ਕੱਟਆਫ ਡੇਟ 25 ਤਰੀਕਾ ਤਾਂ 25 ਤਰੀਕ ਤੱਕ ਹੋਣੀ ਚਾਹੀਦੀ ਆ ਜੇ ਕੱਟਆਫ ਡੇਟ 30 ਆ ਤਾਂ 30 ਤਰੀਕ ਤੱਕ ਹੋਣੀ ਚਾਹੀਦੀ ਆ ਕਿਉਂਕਿ ਨਹੀਂ ਇਹਦੇ ਵਿੱਚ ਬਹੁਤ ਸਾਰੇ ਨੰਬਰ ਆਫ ਕੇਸਸ ਜਿਹੜੇ ਲਗੇ ਉਹ ਹਾਈ ਕੋਰਟ ਸੁਪਰੀਮ ਕੋਰਟ ਚਲੇ ਜਾਂਦੇ ਸੀ ਔਰ ਬਹੁਤ ਵੱਡਾ ਜਿਹੜਾ ਜਿੱਥੇ ਸਰਕਾਰ ਨੂੰ ਪ੍ਰੋਬਲਮ ਆਉਂਦੀ ਸੀ ਉੱਥੇ ਜਿਹੜੇ ਕੈਂਡੀਡੇਟ ਨੇ ਕਈ ਵਾਰ ਪ੍ਰੋਸੈਸ ਜਿਹੜਾ ਸੀ ਔਰ ਰਿਕਰੂਟਮੈਂਟ ਦਾ ਉਹ ਲਟਕ ਜਾਂਦਾ ਸੀਗਾ ਇਸ ਤੋਂ ਬਿਨਾ ਪੰਜਾਬ ਆਪਕਾਰੀ ਤੇ ਕਰ ਵਿਭਾਗ ਦੇ ਅੰਦਰ ਸੁਪਰਡੈਂਟ ਦੇ ਜਿਹੜੇ ਸਾਡੇ ਰੂਲਸ ਸੀਗੇ ਸਰਵਿਸ ਦੇ ਉਹਨਾਂ ਰੂਲਾਂ ਨੂੰ ਪ੍ਰਵਾਨੀ ਦਿੱਤੀ ਆ ਔਰ ਸੱਤ ਅਸਾਮੀਆਂ ਦੀ ਰਚਨਾ ਹੋਈ ਸੀ ਕਿ ਇਹ ਕਾਫੀ ਸਾਰੇ ਜਿਹੜੇ ਰੂਲਸ ਸੀ ਉਹ ਜਿਹੜੇ ਸਾਡੇ ਹੋਣ ਵਿੱਚ ਨਹੀਂ ਸੀ ਸੁਪਰਡੈਂਟ ਗ੍ਰੇਡ 1 ਦੇ ਲਈ ਉਹਨਾਂ ਨੂੰ ਅਸੀਂ ਅੱਜ ਨਵੀਂ ਪ੍ਰਵਾਨਗੀ ਜਿਹੜੀ ਆ ਮਿਲੀ ਆ ਇਸ ਤੋਂ ਬਿਨਾ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੇ ਲਈ ਅਸੀਂ ਰੇਡ ਤੱਕ ਕੀਤਾ ਸੀਗਾ ਕਿ ਉਹਦੇ ਵਿੱਚ ਅਸੀਂ ਸਰਕਾਰ ਨੇ ਅੱਜ ਪ੍ਰਵਾਨਗੀ ਦਿੱਤੀ ਆ ਕਿ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਅਸੀਂ ਕਾਸ਼ਤਕਾਰਾਂ ਨੂੰ ਜਿਹੜਾ ਉਹ ਪੰਜਾਬ ਸਰਕਾਰ ਪ੍ਰਾਈਵੇਟ ਖਣ ਮਿਲਾਂ ਨੂੰ ਜਿਹੜੀ ਆ ਦੇਊਗੀ ਕਿਉਂਕਿ ਸਰਕਾਰੀ ਖੰਡ ਮਿਲਣ ਸਰਕਾਰ ਦਿੰਦੀ ਔਰ ਪ੍ਰਾਈਵੇਟ ਖੰਡ ਮਿਲਣ ਦਾ ਜਿਹੜਾ ਐਕਸਟਰਾ ਪੈਸਾ ਹੈਗਾ 68 ਰੁਪਏ 50 ਪੈਸੇ ਪ੍ਰਤੀ ਕੰਟਰ ਉਹ ਵੀ ਅਸੀਂ ਦੇਣ ਦਾ ਫੈਸਲਾ ਕੀਤਾ ਹੈ। ਮੋਝ ਮਿਸ ਇਸ ਤੋਂ ਬਿਨਾ ਬਹੁਤ ਹੀ ਕਹਿਮ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਹੋਇਆਗਾ ਪੰਜਾਬ ਦੇ ਬਾਗਬਾਨੀ ਦੇ ਖੇਤਰ ਨੂੰ ਲੈ ਕੇ ਪੰਜਾਬ ਦੇ ਕਿਉਂਕਿ ਪੰਜਾਬ ਜਿਹੜਾ ਪੰਜਾਬ ਦਾ ਕਿਸਾਨ ਔਰ ਅੱਜ ਪੰਜਾਬ ਜਿਹੜਾ ਡਿਮਾਂਡ ਕਰਦਾ ਡਾਈਵਰਸੀਫਿਕੇਸ਼ਨ ਦੀ ਅੱਜ ਜ਼ਰੂਰਤਾ ਪੰਜਾਬ ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਣ ਦੀ ਪੰਜਾਬ ਨੂੰ ਜਿਹੜਾ ਪੰਜਾਬ ਦੇ ਖੇਤੀ ਪੈਟਰਨ ਨੂੰ ਬਦਲਣ ਦੀ ਕਿਉਂਕਿ ਲਗਾਤਾਰ ਜਿਹੜਾ ਸਾਡਾ ਪਾਣੀ ਆ ਉਹ ਧਰਤੀ ਹੇਠਲਾ ਪਾਣੀ ਥੱਲੇ ਨੂੰ ਜਾ ਰਿਹਾ ਉਹਨੂੰ ਬਚਾਉਣ ਲਈ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਅਸੀਂ ਨਹਿਰੀ ਪਾਣੀ ਅੰਤਮ ਖੇਤ ਤੱਕ ਪਹੁੰਚਾਉਣ ਦੇ ਲਈ ਪਰ ਲੇਕਿਨ ਅੱਜ ਅਸੀਂ ਇੱਕ ਜਾਪਾਨ ਦੇ ਨਾਲ ਪ੍ਰੋਜੈਕਟ ਜਿਹੜਾ ਉਹ ਉਹਨੂੰ ਅਸੀਂ ਮਨਜ਼ੂਰੀ ਦਿੱਤੀ ਆ ਜਿਹਦੇ ਤਹਿਤ ਕਿਉਂਕਿ ਇਸ ਸਮੇਂ ਜੇ ਮੈਂ ਗੱਲ ਕਰਾਂ ਪੰਜਾਬ ਦਾ ਜਿਹੜਾ ਬਾਗਬਾਨੀ ਖੇਤਰ ਆ ਉਹ 6% ਅੱਜ ਪੰਜਾਬ ਦਾ 6% ਆਉਣ ਵਾਲੇ ਸਮੇਂ ਦੇ ਵਿੱਚ ਅਗਲੇ 10 ਸਾਲਾਂ 'ਚ ਅਗਲੇ 10 ਸਾਲਾਂ 'ਚ ਇਸ ਨੂੰ ਵਧਾ ਕੇ 15% ਕਰਾਂਗੇ ਇਹ ਬਹੁਤ ਵੱਡਾ ਪ੍ਰੋਜੈਕਟ ਆ ਮੈਂ ਸਮਝਦਾ ਪੰਜਾਬ ਦੇ ਕਿਸਾਨ ਦੀ ਬਹੁਤ ਵੱਡੀ ਜ਼ਮੀਨ ਜਿਹੜੀ ਐ ਤੇ ਚਾਜੂਗੀ ਔਰ ਕਿਸਾਨ ਨੂੰ ਬਹੁਤ ਸਾਰਾ ਜਿਹੜਾ ਵੱਡਾ ਫਾਇਦਾ ਹੋਊਗਾ ਜਿਹਦੇ ਵਿੱਚ ਅਸੀਂ ਜਿਹੜੀ ਆ ਕੋल्ड चेन ਹੋਊਗੀ ਖੇਤਾਂ ਵਿੱਚ ਸਟੋਰੇਜ ਹੋਊਗੀ ਸਹਿਕਾਰੀ ਅਗਵਾਈ ਵਾਲੀ ਜਿਹੜੀ ਸਾਡੀਆਂ ਪ੍ਰੋਸੈਸਿੰਗ ਇਕਾਈਆਂ ਹੋਣਗੀਆਂ ਇਹ ਸਾਰਾ ਕੁਝ ਇਹਦੇ ਅੰਦਰ ਹੋਊਗਾ ਮਾਰਕੀਟਿੰਗ ਹੋ ਇੰਟੈਲੀਜੈਂਸੀ ਦੀ ਸਥਾਪਨਾ ਹੋਊਗੀ ਸੋ ਪੂਰੇ ਪੰਜਾਬ ਦੇ ਅੰਦਰ ਅਸੀਂ ਇਸ ਪ੍ਰੋਜੈਕਟ ਨੂੰ ਲਾਗੂ ਕਰਨ ਜਾ ਰਹੇ ਹਾਂ ਔਰ ਜਿਹਦੇ ਨਾਲ ਮੈਂ ਸਮਝਦਾ ਪੱਜ ਪੰਜਾਬ ਦੇ ਕਿਸਾਨ ਨੂੰ ਜਿਹੜਾ ਬਾਗਬਾਨੀ ਕਰਦਾਗਾ ਜਿਹੜਾ ਫਲਾਂ ਦੀ ਖੇਤੀ ਜਿਹਨੂੰ ਮੈਂ ਕਹਿ ਲਾਂ ਕਰਦਾਗਾ ਉਹਨੂੰ ਵੱਡਾ ਹੁਲਾਰਾ ਮਿਲੂਗਾ ਔਰ ਪੰਜਾਬ ਦਾ ਜਿਹੜਾ ਵੱਡਾ ਹਿੱਸਾਗਾ ਉਹ ਡਾਈਵਰਸੀਫਾਈ ਹੋਊਗਾ ਔਰ 6% ਤੋਂ ਇਹ ਸਾਡਾ ਟੀਚਾ ਹੈ ਇਸ ਪ੍ਰੋਜੈਕਟ ਦੇ ਦੀਨ ਕਿ 6% ਤੋਂ ਵਧਾ ਕੇ ਇਹ ਆਉਣ ਵਾਲੇ ਦਸਾਂ ਸਾਲਾਂ 'ਚ ਇਹਦੀ ਜਿਹੜੀ ਆ ਏਰੀਆ ਉਹ 15% ਦੀ ਹੋ ਜਾਊਗਾ। ਸੋ ਪੰਜਾਬ ਜਿਹੜਾ ਵੱਡੇ ਪੱਧਰ ਤੇ ਜਿੱਥੇ ਫਰੂਟ ਪੰਜਾਬ ਤੋਂ ਹੋਣਗੇ ਕਿਉਂਕਿ ਅੱਜ ਕੱਲ ਤਾਂ ਡ੍ਰੈਗਨ ਫਰੂਟ ਵਰਗੇ ਜਿਹੜੇ ਫਰੂਟ ਲੈਗੇ ਉਹ ਪੰਜਾਬ ਤੋਂ ਲੱਗੇ ਸੋ ਉਸ ਖੇਤੀ ਨੂੰ ਉਤਸ਼ਾਹਿਤ ਕਰਨ ਦੇ ਲਈ ਅੱਜ ਸਰਦਾਰ ਭਗਵੰਤ ਸਿੰਘ ਮਾਣ ਦੀ ਇੱਕ ਵੱਡਾ ਫੈਸਲਾ ਜਿਹੜਾ ਉਹ ਕੀਤਾਗਾ। ਇਸ ਤੋਂ ਬਿਨਾ ਸਾਰੇ ਜਾਣਦੇ ਨੇ ਕਿ ਕਿ ਭਗਵਾਨ ਰਾਮ ਜੀ ਦੇ ਭਗਵਾਨ ਰਾਮ ਜੀ ਦੇ ਜੀਵਨ ਚਰਿੱਤਰ ਦੇ ਉੱਤੇ ਦਰਸਾਉਂਦਾ ਜਿਹੜਾ ਇੱਕ ਬਹੁਤ ਵੱਡਾ ਬਹੁਤ ਸਾਰੀਆਂ ਸਰਕਾਰਾਂ ਨੇ ਕੀਤਾਗਾ ਹਮਾਰੇ ਰਾਮ ਜੀ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈਗਾ ਪਲੇ ਉਹਨੂੰ ਦਿਖਾਉਣ ਦੇ ਲਈ ਅਸੀਂ ਅੱਜ ਮਨਜ਼ੂਰੀ ਦਿੱਤੀ ਆ ਪੰਜਾਬ ਦੇ ਅੰਦਰ 40 ਵੱਡੇ ਸ਼ਹਿਰਾਂ ਦੇ ਅੰਦਰ ਅਸੀਂ ਉਹ ਸ਼ੋਅ ਕਰਾਵਾਂਗੇ ਜਿਹੜੇ ਕਿ ਭਗਵਾਨ ਰਾਮ ਜੀ ਦੇ ਜੀਵਨ ਦੇ ਆਧਾਰਤ ਹੋਣਗੇ ਔਰ ਰਮਾਇਣ ਦੇ ਆਧਾਰਤ ਹੋਣਗੇ ਔਰ ਜਿਹੜੇ ਮੈਂ ਸਮਝਦਾ ਸਾਡੀ ਜੀਵਨ ਸ਼ੈਲੀ ਨੂੰ ਸਾਡੀ ਕਾਰ ਸ਼ੈਲੀ ਨੂੰ ਸਦਾਰਨ ਦੇ ਲਈ ਬਹੁਤ ਅਹਿਮ ਰੋਲ ਅਦਾ ਕਰਨਗੇ ਸੋ ਇਹ ਜਿਹੜੇ 40 ਸ਼ੋਅ ਜਿਹੜੇ ਕਰਾਉਣ ਦਾ ਫੈਸਲਾ ਅੱਜ ਜਿਹੜਾ ਕੀਤਾਗਾ ਸੋ ਇਹ ਵੱਡੇ ਫੈਸਲੇ ਜਿਹੜੇ ਨੇਗੇ ਅੱਜ ਵੀ ਕੈਬਨਿਟ ਵਿੱਚ ਹੋਏ ਨੇ